ਮੇਰੇ ਹਿਸਾਬ ਨਾਲ ਜੇ ਵੱਡੀਆਂ ਵੀਹ ਤੀਹ ਕੁ ਹੋਣ ਤੇ ਦੋ ਤਿੰਨਾਂ ਬੰਦਿਆਂ ਦਾ ਪੂਰਾ ਗੁਜ਼ਾਰਾ ਚਲਾਉਣਗੀਆਂ।
ਹਾਂ,
ਇਹ ਸਾਲ ਤੋਂ ਅੰਦਰ ਅੰਦਰ ਸੂ ਪੈਣੀ ਆ ਇਹ ਲੇਲੀ ਵੀ।
ਸਾਲ ਤੋਂ ਅੰਦਰ ਸੂ ਪੈਣੀ ਆ।
ਹਾਂ, ਸੂ ਪੈਣੀ ਆ। ਭੇਡ ਸੂ ਪਈ ਨਾਲ ਦੀ ਨਾਲ ਆਪ ਹੀ ਚੁੰਘਣ ਲੱਗ ਜਾਣਾ, ਬਸ ਲੋੜ ਨਹੀਂ ਇਹਨੂੰ ਚੁੰਘਾਉਣ ਦੀ।
ਹਾਂ,
ਇਹਦੀ ਨੂੰ ਜੀ ਛੇਵਾਂ ਮਹੀਨਾ ਲੱਗਿਆ ਵਾ, ਛੇਆਂ ਤੋਂ ਥੋੜ੍ਹੀ ਜਿਹੀ ਘੱਟ ਆ, ਪੰਜਾਂ ਤੋਂ ਤਾਂ ਉੱਤੇ ਆ, ਛੇਆਂ ਤੋਂ ਘੱਟ ਆ।
ਛੇਆਂ ਤੋਂ ਥੋੜੀ ਘੱਟ ਆ। ਲਓ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਨਾ ਪਿੰਡ ਜੰਗੀਆਣੇ ਦੇ ਵਿੱਚ ਆਏ ਹੋਏ ਆ ਤੇ ਇੱਥੇ ਲਗਭਗ ਭੇਡਾਂ ਵਿਕਾਊ ਨੇ, ਯਾਨੀ ਕਿ ਭੇਡਾਂ ਕਾਫੀ ਸਾਰੇ ਨਗ ਨੇਗੇ। ਜੇ ਤੁਸੀਂ ਖਰੀਦਣੇ ਨੇ ਖਰੀਦ ਵੀ ਸਕਦੇ ਹੋਗੇ। ਪੂਰੀ ਗੱਲਬਾਤ ਕਰ ਦਿਆਂਗੇ ਬਾਪੂ ਜੀ ਹੋਰਾਂ ਨਾਲ, ਜਿਨ੍ਹਾਂ ਦਾ ਕਿ ਵਧੀਆ ਤਜਰਬਾ ਭੇਡਾਂ ਦੇ ਵਿੱਚ, ਘੋੜੀਆਂ ਵੀ ਰੱਖੀਆਂ ਹੋਈਆਂ ਨੇ ਉੱਧਰ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ।
ਕੀ ਨਾਮ ਆ ਤੁਹਾਡਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ। ਅੱਛਾ, ਵੀ ਇੱਕ ਤਾਂ ਆਪਣੀਆਂ ਭੇਡਾਂ ਵਿਕਾਊ ਨਹੀਂ ਹੈ, ਕਿੰਨੀਆਂ ਭੇਡਾਂ ਨੇ ਆਪਣੇ ਕੋਲੇ?
ਆਪਣੇ ਕੋਲੇ ਸੱਠ ਦੇ ਅਟੇ ਛਟੇ ਆ ਜੀ।
ਸੱਠ ਦੇ ਆਟੇ ਸੱਟੇ, ਵੱਡੇ ਛੋਟੇ ਸਾਰੇ?
ਹਾਂ, ਨਹੀਂ ਨਹੀਂ, ਛੋਟੇ ਵੀ ਸੱਠ ਦੇ ਅਟੇ ਛਟੇ ਆ।
ਅੱਛਾ,
ਹਾਂ, ਇੱਕ ਸੌ ਵੀਹ ਨਗ ਦੇ ਅਟੇ ਛਟੇ ਆ।
ਕਦੋਂ ਤੋਂ ਰੱਖੇ ਹੋਏ ਨੇ ਆਪਣੇ ਕੋਲੇ?
ਆਪਣੇ ਕੋਲੇ ਕੁਛ ਤਾਂ ਕਈ ਸਾਲਾਂ ਦੀਆਂ ਹੀ ਰੱਖੀਆਂ ਵਾਂ, ਤਿੰਨ ਚਾਰ ਸਾਲਾਂ ਦੀਆਂ, ਕੁਛ ਮਤਲਬ ਆਪਾਂ ਪਿੱਛੇ ਜੇ ਲੈ ਲਈਆਂ ਸੀਗੀਆਂ ਹੁਣ।
ਠੀਕ ਹੈ, ਠੀਕ ਹੈ, ਯਾਨੀ ਕਿ ਹੋ ਜਾਂਦੀਆਂ ਨੇ ਇੱਦਾਂ ਨਾ।
ਹਾਂ ਹਾਂ ਹਾਂ, ਦਿਖਾਓ ਜੀ।
ਠੀਕ ਹੈ, ਦਿਖਾਈਏ ਮਾੜੀ ਜਿਹੀ ਭੇਡਾਂ। ਆਇਓ ਚਲੋ ਫਿਰ ਖੋਲ ਕੇ ਦਿਖਾਉਣੇ ਬਾਈ ਤੁਹਾਨੂੰ, ਭੇਡਾਂ ਦਿਖਾ ਦੇਣਗੇ, ਨਾਲੇ ਇਹਨਾਂ ਦੇ ਬਾਰੇ ਥੋੜੀ ਜਾਣਕਾਰੀ ਵੀ ਦੇ ਦਿੰਦੇ। ਕਈ ਵਾਰ ਨਵੇਂ ਬੰਦੇ ਨੇ ਭੇਡ ਵੀ ਖਰੀਦਣੀ ਹੁੰਦੀ ਹੈਗੀ।
ਹੂੰ ਹੂੰ ਹੂੰ
ਤੇ ਨਸਲ ਕਿਹੜੀ ਦੀਆਂ ਨੇ ਆਪਣੇ ਕੋਲੇ?
ਕਜਲੀਆਂ ਕਾਲੀਆਂ ਵਿੱਚੇ, ਕਾਲੀਆਂ ਵਿੱਚੇ ਕਜਲੀਆਂ, ਚਿੱਟੀਆਂ।
ਸਾਰੀਆਂ ਵਿੱਚ ਹੀ ਕਾਲੀਆਂ ਕਾਲੀਆਂ ਕਜਲੀਆਂ ਤੇ ਦੂਸਰੇ ਵੀ ਬੈਠੇ ਨੇਗੇ ਨਾ।
ਹਾਂ ਹਾਂ ਹਾਂ।
ਅੱਛਾ, ਇਹਨਾਂ ਬਾਰੇ ਐਂ ਦੱਸੋ ਵੀ ਭੇਡਾਂ ਤੇ ਬੱਕਰੀਆਂ 'ਚ ਕਿੰਨਾ ਕੁ ਫਰਕ ਹੁੰਦਾ? ਭੇਡ ਵਧੀਆ ਰਹਿੰਦੀ ਆ ਜਾਂ ਬੱਕਰੀ ਵਧੀਆ ਰਹਿੰਦੀ ਆ?
ਭੇਡ ਵਧੀਆ ਰਹਿੰਦੀ ਹੈ ਜੀ, ਮੈਂ ਤਾਂ ਬੱਕਰੀਆਂ ਵੀ ਰੱਖੀਆਂ।
ਬੱਕਰੀਆਂ ਕਿੰਨੀਆਂ?
ਬੱਕਰੀਆਂ ਮੇਰੇ ਕੋਲੇ ਸੱਤਰ ਦੇ ਅਟੇ ਛੇਟੇ ਸੀਗੀਆਂ।
ਇਹ ਕਿਵੇਂ ਵਧੀਆ ਭੇਡ?
ਇਹ ਵਧੀਆ, ਇੱਕ ਤਾਂ ਚਾਰਨੀ ਸੌਖੀ ਆ,
ਹਾਂ,
ਇੱਕ ਇਹ ਹੀਮ ਕੀਮ ਘੱਟ ਆ ਇਹਨੂੰ।
ਬਿਮਾਰੀ।
ਹਾਂ, ਬਿਮਾਰੀ
ਠੀਕ ਹੈ, ਯਾਨੀ ਕਿ ਉੱਤੋਂ ਡਾਣੇ ਨਹੀਂ ਵੱਢਣੇ ਪੈਂਦੇ।
ਨਾ ਨਾ, ਕੁਛ ਨਹੀਂ ਕਰਨਾ ਪੈਂਦਾ, ਖੱਬਲ ਖਾਈ ਜਾਂਦੀਆਂ।
ਅੱਛਾ, ਨਹੀਂ ਰੋਟੀ ਪਾਣੀ ਬੰਦੇ ਦਾ ਵਧੀਆ ਚਲਾ ਦਿੰਦੀ ਆ?
ਹਾਂ, ਪੂਰਾ ਵਧੀਆ ਜੀ, ਪੂਰਾ।
ਕਿੰਨਾ ਕੁ ਕਹਿ ਸਕਦੇ ਹਾਂ ਆਪਾਂ?
ਕਿੰਨਾ ਜੇ ਮੇਰੇ ਹਿਸਾਬ ਨਾਲ ਜੇ ਵੱਡੀਆਂ ਵੀਹ ਤੀਹ ਕੁ ਹੋਣ ਤੇ ਦੋ ਤਿੰਨਾਂ ਬੰਦਿਆਂ ਦਾ ਪੂਰਾ ਗੁਜ਼ਾਰਾ ਚਲਾਉਣਗੀਆਂ, ਤਿੰਨ ਬੰਦਿਆਂ ਦਾ, ਚਾਰਾਂ ਦਾ।
ਹਾਂ, ਤਿੰਨ ਚਾਰ ਬੰਦਿਆਂ ਦਾ ਗੁਜ਼ਾਰਾ, ਦਿਹਾੜੀ ਬਣੂਗੀ ਉਹਨਾਂ ਨੂੰ।
ਹਾਂ, ਇਹਦਾ ਚ ਹਾਂ ਹਾਂ ਦਿਹਾੜੀ ਬਣੂ।
ਠੀਕ ਹੈ, ਫਿਰ ਉਹਨੂੰ ਕੋਈ ਕੰਮ ਕਾਜ ਹੋਰ ਕਰਨ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ, ਕੋਈ ਲੋੜ ਨਹੀਂ ਕੰਮ ਦੀ। ਜੇ ਇਹਨਾਂ ਨੂੰ ਮਾਤਾ ਸਾਂਭੂਗਾ ਬਹੁਤ ਵਧੀਆ।
ਅੱਛਾ
ਇੱਕ ਵਜਨ ਵੱਧਦਾ ਇਹਨਾਂ ਦੇ ਬੱਚਿਆਂ ਦਾ, ਇੱਕ ਇਹ ਮਤਲਬ ਸੂਈਆਂ ਹੀ ਰਹਿੰਦੀਆਂ ਨਾਲ ਦੀ ਨਾਲ ਇਹ ਤਾਂ।
ਅੱਛਾ, ਠੀਕ ਹੈ। ਜਿਵੇਂ ਆਹ ਲੈ ਲਈ ਹੈਗੀ ਆ ਨਿੱਕੀ ਜੀ ਹਨਾ, ਇਹ ਕਦੋਂ ਸੂ ਪੈਣੀ ਹੈਗੀ, ਇਹਨੇ ਕਦੋਂ ਤਿਆਰ ਹੋ?
ਹਾਂ, ਇਹ ਇਹ ਸਾਲ ਤੋਂ ਅੰਦਰ ਅੰਦਰ ਸੂ ਪੈਣੀ ਆ ਇਹ ਲੇਲੀ ਵੀ।
ਸਾਲ ਤੋਂ ਅੰਦਰ ਸੂ ਪੈਣੀ ਆ।
ਹਾਂ, ਸੂ ਪੈਣੀ ਆ।
ਠੀਕ ਹੈ, ਫਿਰ ਤਾਂ ਇਹ ਮੰਨ ਕੇ ਚੱਲੋ ਵੀ ਸੱਤਾਂ ਕੁ ਮਹੀਨਿਆਂ ਦੀ ਤਿਆਰ ਹੋ ਜਾਂਦੀ ਉਸੇ ਜਾਂ ਸੱਤਾਂ ਦੀ।
ਹਾਂ, ਛੇਆਂ ਸੱਤਾਂ ਮਹੀਨਿਆਂ 'ਚ ਬਣ ਜਾਂਦੀ ਹੈ ਬਸ।
ਠੀਕ ਹੈ, ਵਜਨ ਕਿੰਨਾ ਕਰੀ ਜਾਂਦੇ ਨੇ ਨਗ?
ਨਗ ਵਿੱਚ ਤਾਂ ਹੁਣ ਹੋਣਗੇ ਤੀਹ ਤੀਹ ਚਾਲੀ ਚਾਲੀ ਕਿੱਲੋ ਦੇ ਬੱਚੇ ਬਣੇ ਵੇ ਆ ਵੱਡੇ ਵਿੱਚ, ਚੱਲ ਉਹ ਛੋਟੇ ਆ ਜਿਵੇਂ ਉਸ ਹਿਸਾਬ ਨਾਲ।
ਠੀਕ ਹੈ ਜੀ।
ਹਾਂ,
ਜੇ ਆਪਾਂ ਗੱਲਬਾਤ ਕਰੀਏ ਫਿਰ ਬੱਚਾ ਕਿੰਨੇ ਕੁ ਪੈਸਿਆਂ ਦਾ ਵਿਕ ਜਾਂਦਾ ਗਾ, ਜਿਵੇਂ ਤਿੰਨਾਂ ਚਾਰਾਂ ਮਹੀਨਿਆਂ ਦਾ ਵੇਚੇ ਹੋਣਗੇ ਤੁਸੀਂ?
ਬੱਚਾ ਪੰਜ ਛੇ ਹਜ਼ਾਰ ਤੋਂ ਲਾ ਕੇ ਬੱਚਾ ਦਸ ਪੰਦਰਾਂ ਹਜ਼ਾਰ ਤੱਕ ਵੀ ਵਿਕਦਾ।
ਹਾਂ, ਵਿਕ ਜਾਂਦਾ ਗਾ।
ਹਾਂ,
ਠੀਕ ਹੈ। ਬੱਚੇ ਦਿੰਦੀਆਂ ਕਿੰਨੇ ਕਿੰਨੇ ਨੇ?
ਬੱਚੇ ਵਿੱਚ ਦੋ ਵੀ ਦਿੰਦੀਆਂ, ਵਿੱਚ ਇੱਕ ਵੀ ਦਿੰਦੀਆਂ।
ਇੱਦਾਂ ਹੋ ਜਾਂਦਾ ਗਾ ਇੱਕ?
ਹਾਂ ਹਾਂ, ਆਹ ਦੋ ਦੋ ਦਸਾਂ ਪੰਦਰਾਂ ਮੰਗਰ।
ਅੱਛਾ, ਬੱਚਾ ਕਿੰਨਾ ਕੁ ਪਾਲਣਾ ਔਖਾ ਇਹਦਾ ਬੱਚਾ?
ਹਾਂ ਹੈਂ, ਬੱਚਾ ਕੋਈ ਪਾਲਣ ਦੀ ਨਹੀਂ ਲੋੜ, ਬੱਚਾ ਦਾ ਜਦੋਂ ਛੱਡਤਾ ਭੇਡ ਛੂਪੀ, ਨਾਲ ਦੀ ਨਾਲ ਆਪ ਹੀ ਚੁੰਘਣ ਲੱਗ ਜਾਣਾ, ਬਸ ਲੋੜ ਨਹੀਂ ਇਹਨੂੰ ਚੁੰਘਾਉਣ ਦੀ।
ਹਾਂ ਹਾਂ, ਅੱਛਾ, ਠੀਕ ਹੈ।
ਹਾਂ,
ਇਹਨੂੰ ਚੰਗਾਉਣ ਦੀ ਵੀ ਲੋੜ ਨਹੀਂ ਜਦੋਂ ਇਹ ਨਾਲ ਹੀ ਤੁਰਿਆ ਆਉਂਦਾ ਉੱਧਰੋਂ ਜਦੋਂ ਬਾਹਰ।
ਨਾ ਨਾ, ਬਸ ਨਾਲ ਦੀ ਨਾਲ ਹੀ ਤੁਰ ਪੈਂਦਾ।
ਅੱਛਾ, ਇਹ ਬੜਾ ਠੀਕ ਆ ਨਾ ਕੰਮ, ਪਾਲਣਾ ਵੀ ਸੌਖਾ।
ਹਾਂ, ਹੂੰ
ਜੇ ਪਾਲਣੇ ਹੋਣ ਫਿਰ ਬਾਹਰਲੀ ਚਰਾਈ ਤੇ ਪਲ ਜਾਂਦੇ ਨੇ,
ਪਾਲਣੇ ਪਲਦੇ ਬਾਹਰਲੀ ਚਰਾਈ 'ਤੇ।
ਘਰੋਂ ਤਾਂ ਨਹੀਂ ਕੁਛ ਵਾਲਾ ਪਾਉਣਾ ਪੈਂਦਾ ਇਹਨੂੰ?
ਨਾ ਨਾ, ਕੋਈ ਘਰੇ ਨਹੀਂ ਲੋੜ ਬਾਹਲਾ ਪਾਉਣ ਦੀ ਇਹਨੂੰ ਜਮਾਂ।
ਠੀਕ ਹੈ। ਤੇ ਦੇਖੋ ਬਾਈ, ਤੁਸੀਂ ਦੇਖ ਸਕਦੇ ਹੋ ਵੀ ਕਜਲੀਆਂ ਭੇਡਾਂ ਹੀ ਨੇਗੀਆਂ। ਹੁਣ ਇਹਦੇ ਵਿੱਚ ਐਂ ਦੱਸੋ ਵੀ ਸੂਣ ਵਾਲੀਆਂ ਕਿੰਨੀਆਂ ਕੁ ਨੇਗੀਆਂ, ਕਿ ਪਤਾ ਹੀ ਨਹੀਂ ਹੈਗਾ ਲੱਗਦਾ?
ਸੂ ਸੂਣ ਵਾਲੀਆਂ ਅਟਾ ਹਟਾ ਮੇਰਾ ਵੀ ਦੁਬਾਰਾ
ਅੱਛਾ,
ਤੀਹ ਪੈਂਤੀ ਮਤਲਬ ਦੁਬਾਰਾ।
ਸੂਣ ਵਾਲੀਆਂ ਨੇ।
ਹਾਂ, ਕੁਛ ਥੋੜ੍ਹੇ ਚਿਰ ਦੀਆਂ ਗੱਭਾ, ਕੁਛ ਵੱਧ ਚਿਰ ਦੀਆਂ, ਤੀਹ ਪੈਂਤੀ ਇਹਨਾਂ 'ਚ ਦੁਬਾਰਾ ਵੀ ਹੋਣਗੀਆਂ।
ਠੀਕ ਹੈ, ਓਕੇ।
ਹਾਂ,
ਇਹ ਗੱਲ ਇਹ ਆਪਾਂ ਵੇਚ ਕਾਹਤੋਂ ਰਹੇ ਹੈਗੇ ਹੁਣ, ਐਂ ਦੱਸੋ ਮਾੜਾ ਜਿਹਾ।
ਵੇਚ ਮੈਂ ਜੀ ਬਾਹਰ ਜਾਣ ਦੀ ਝਾਕ ਆ, ਮੈਂ ਤੇਰੇ ਕੋਲ ਗਿਆ, ਮੇਰਾ ਵੀਜ਼ਾ ਆਇਆ ਵਾ।
ਵੀਜ਼ਾ ਆਇਆ ਹੋਇਆ।
ਹਾਂ, ਮੁੰਡੇ ਕੋਲੇ ਬਾਹਰ ਜਾਣਾ ਮੈਂ ਕੈਨੇਡਾ 'ਚ, ਨਹੀਂ ਤਾਂ ਮੈਂ ਵੇਚਦਾ ਨਹੀਂ ਸੀ।
ਲੈ ਵੀ ਬਾਹਰ ਜਾਣਾਗਾ, ਸੋ ਚੰਗੇ ਕਰਮ ਨੇ, ਚੰਗੇ ਭਾਗ ਨੇਗੇ। ਭੇਡਾਂ ਹੈਗੀਆਂ ਨੇਗੀਆਂ ਤੇ ਬਾਹਰ ਵੀ ਜੇ ਆਪਣੇ ਸ਼ੌਂਕ ਪਗਾਉਣੇ ਚਾਹੀਦੇ ਆ ਨਾ ਜੀ। ਇਹ ਤਾਂ ਹੈ।
ਹੂੰ, ਹਾਂਜੀ
ਭੇਡਾਂ ਲਗਭਗ ਸਾਰੀਆਂ ਵਿਕਾਊ ਨੇਗੀਆਂ।
ਹਾਂ ਹਾਂਜੀ।
ਇਹਦਾ ਕੋਈ ਹਲੇ ਰੇਟ ਤਾਂ ਨਹੀਂ ਮਿੱਥਿਆ ਹੈਗਾ ਤੁਸੀਂ ਨੇ?
ਨਹੀਂ, ਰੇਟ ਨਹੀਂ, ਜਿਹੇ ਜਿਹੇ ਪਸ਼ੂ ਲਊਗਾ, ਜੇ ਇਕੱਠੇ ਲਊ ਤਾਂ ਉਹੇ ਜਿਹੇ ਦੇ ਦਿਆਂਗੇ ਆਪਾਂ ਉਸ ਹਿਸਾਬ ਨਾਲ, ਜੇ ਬੱਚੇ ਵੱਡੇ ਨਾਲ ਲਊਗਾ ਉਸ ਹਿਸਾਬ ਨਾਲ ਦੇ ਦਾਂਗੇ, ਜਿਹੇ ਜਿਹਾ ਪਸ਼ੂ ਲਊਗਾ ਉਹੇ ਜਿਹਾ ਆਪਾਂ ਰੇਟ ਕਰ ਲਾਂਗੇ।
ਠੀਕ ਹੈ ਜੀ। ਲੈ ਵੀ ਨਗ ਦੇਖ ਲਓ ਨਾ ਤੁਸੀਂ, ਜਿਹੇ ਜਿਹਾ ਤੁਸੀਂ ਨਗ ਫੜੋਗੇ ਉਹੋ ਜਿਹਾ ਰੇਟ ਹੋ ਜਾਊਗਾ, ਛੋਟੇ ਫੜੋਗੇ ਤਾਂ ਛੋਟਿਆਂ ਵਾਲਾ ਰੇਟ ਹੋ ਜਾਊਗਾ, ਯਾਨੀ ਕਿ ਪੱਕਾ ਇਸ ਤਰ੍ਹਾਂ ਦਾ ਕੋਈ ਗੱਲਬਾਤ ਹੈ ਨਹੀਂ ਗੀ।
ਹਾਂ ਹਾਂ।
ਆਪਣਾ ਐਂ ਦੱਸ ਦਿਓ ਜੀ, ਇਹਦੇ ਵਿੱਚ ਬੁੱਢੇ ਨਗ ਤਾਂ ਨਹੀਂ ਹੈਗੇ ਜਿਵੇਂ ਬੁੱਢੀਆਂ ਭੇਡਾਂ ਹੁੰਦੀਆਂ ਨੇ ਬਾਹਲੀਆਂ?
ਨਹੀਂ ਨਹੀਂ, ਬੁੱਢੀਆਂ ਨਹੀਂ ਬਾਹਲੀਆਂ ਕੋਈ ਭੇਡਾਂ, ਨਵੇਂ ਪਸ਼ੂ ਹੀ ਆ।
ਅੱਛਾ, ਇੱਕ ਅੱਧਾ ਹੋ ਸਕਦਾ ਗਾ, ਸਾਰੇ ਨਹੀਂ।
ਐਂ ਤਾਂ ਪੰਜ ਪੰਜ ਇੰਨੇ ਪਸ਼ੂਆਂ 'ਚ ਪੰਜ ਚਾਰ ਹੋ ਸਕਦੇ ਆ, ਜਾਣੀ ਜਮਾ ਨਹੀਂ ਗੇ, ਜਮਾ ਬੁੱਢੇ ਨਹੀਂ।
ਅੱਛਾ, ਜਮਾਂ ਬੁੱਢੇ ਪਸ਼ੂ ਨੇਗੇ।
ਹਾਂ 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 ਹਾਂ, ਪੂਰੇ ਜਮਾ ਤੰਦਰੁਸਤ।
ਪਸ਼ੂ ਤਾਂ ਸਾਰੇ ਤੰਦਰੁਸਤ ਹੈਗੇ ਨਾ? ਪਸ਼ੂ ਸਾਰੇ ਤੰਦਰੁਸਤ ਹੈਗੇ, ਦੇਖਣ ਨੂੰ ਹੀ ਪਤਾ ਲੱਗੀ ਜਾਂਦਾ ਗਾ ਵੀ ਨਵੀਂ ਉਮਰ ਦੇ ਪਸ਼ੂ ਨੇ ਜਿੰਨੇ ਹੀ ਬੈਠੇ ਨੇਗੇ। ਲਗਭਗ ਇੱਕ ਸੌ ਵੀਹ ਦੇ ਕਰੀਬ ਨਗ ਹੋਣਗੇ ਨਾ ਜੀ ਇੰਨੇ ਤਾਂ, ਸੱਠ ਸੱਠ ਤੁਸੀਂ ਕਹਿੰਦੇ ਹੋਗੇ, ਇੱਕ ਸੌ ਵੀਹ ਦੇ ਕਰੀਬ ਨਗ ਜਿਹੜੇ ਹੋਣਗੇ।
ਹਾਂ ਜੀ, ਹੈਗੇ ਆ। ਹੂੰ
ਆਹ ਦੇਖੋ ਚੰਗੇ ਨਗ ਨੇਗੇ ਤੇ ਤੁਸੀਂ ਲੈ ਵੀ ਸਕਦੇ ਹੋਗੇ। ਗੱਬਣ ਵੀ ਨੇ ਪਸ਼ੂ। ਛੱਤਰੇ ਕਿੰਨੇ ਰੱਖੇ ਹੋਏ ਨੇ ਜੀ ਫਿਰ?
ਛੱਤਰੇ ਹੈਗੇ ਆ ਤਿੰਨ ਚਾਰ ਤਾਂ ਲੇਲੇ ਰੱਖੇ ਹੋਏ ਆ, ਇੱਕ ਵੱਡਾ ਛੱਤਰਾ, ਤਿੰਨ ਛੱਤਰੇ ਮਤਲਬ ਭੇਡਾਂ ਲਾਉਂਦੇ ਆ ਉਹ ਵੀ।
ਇੱਕ ਵੱਡਾ ਛੱਤਰਾ ਹੈ ਜੀ। ਠੀਕ ਹੈ, ਚੰਗੀ ਗੱਲਬਾਤ ਆ। ਕਦੇ ਇਸ ਚੀਜ਼ ਨੇ ਘਾਟਾ ਤਾਂ ਨਹੀਂ ਦਿੱਤਾ ਹੈਗਾ ਚਾਰ ਸਾਲਾਂ ਦੇ ਤਜਰਬੇ ਦੇ ਵਿੱਚ?
ਨਹੀਂ ਜੀ, ਘਾਟਾ ਨਹੀਂ ਦਿੱਤਾ। ਨਹੀਂ ਨਹੀਂ ਨਹੀਂ, ਘਾਟਾ ਘਾਟੇ ਵਾਲੀ ਚੀਜ਼ ਤਾਂ ਹੈ ਨਹੀਂ।
ਜਮੀ ਵੀ?
ਹੁਣ ਮੈਂ ਵੀ ਤੇਰੇ ਕੋਲੇ ਕੀ ਆ, ਮੈਂ ਜਾਣਾ ਕਰਕੇ ਵੇਚਦਾ ਅਤੇ ਮਰ ਕੇ ਦੁਬਾਰਾ ਆ ਕੇ ਵੀ ਪੰਗਾ ਲਵਾਂਗੇ।
ਅੱਛਾ, ਹਾਂ, ਠੀਕ ਹੈ, ਦੁਬਾਰਾ ਕਿ ਚਾਹੇ ਫੇਰ ਲੈਣੀ ਆ ਬਹਿਣਾ।
ਚੀਜ਼ ਵਧੀਆ ਲੱਗਦੀ ਆ ਇਹ। ਹਾਂ ਹਾਂ
ਲੈ ਇਹ ਵੀ ਗੱਲ ਹੈਗੀ ਆ ਵੀ ਕੀੜਾ ਨਹੀਂ ਉਹ ਮਰਦਾ ਹੁੰਦਾ ਨਾ। ਤੇ ਹੁਣ ਘੋੜੀਆਂ ਦੱਸੀਏ, ਘੋੜੀਆਂ ਵੀ ਤਾਂ ਨਹੀਂ ਵੇਚਣੀਆਂ ਨੇਗੀਆਂ ਜੀ?
ਹਾਂ, ਘੋੜੀਆਂ ਵੀ ਵੇਚਣੀਆਂ ਆਪਾਂ, ਘੋੜੀ ਤੇ ਵਛੇਰੀ।
ਘੋੜੀਆਂ ਵੀ ਵੇਚ, ਉਹ ਵੀ ਸੇਲ ਨੇਗੀਆਂ ਦੋਏ।
ਹਾਂਜੀ ਹਾਂਜੀ, ਦੋਏ ਮਾਮਾ ਧੀਆਂ।
ਮਾਵਾਂ ਧੀਆਂ ਨੇ ਉਹ, ਮਾਵਾਂ ਧੀਆਂ ਨੇ। ਆਜੋ ਦਿਖਾਉਂਦਾ ਨੇ ਤੁਹਾਨੂੰ। ਚਲੋ ਜੀ ਦਿਖਾਓ ਬਾਪੂ ਜੀ ਮਾੜਾ ਜਿਹਾ।
ਆ ਜਾਓ ਜੀ।
ਬਾਹਰ ਬੱਚੇ ਬੁਲਾ ਰਹੇ ਨੇ ਵੀ ਘੁੰਮਣਾਗਾ।
ਹਾਂਜੀ,
ਠੀਕ ਹੈ, ਲੈ ਵੀ ਬੱਚੇ ਸਭ ਦੇ ਚੰਗੇ ਹੋਣੇ ਚਾਹੀਦੇ ਨੇ, ਜਿਹੜੇ ਆਪਦੇ ਮਾਂ-ਬਾਪ ਨੂੰ ਕਹਿਣ ਵੀ ਆ ਸਾਡੇ ਕੋਲੇ ਗੇੜਾ ਕੱਢ ਜਾ, ਘੁੰਮ ਜਾ ਨਾ। ਤੇ ਇਹ ਕਿੰਨੇ ਮਹੀਨਿਆਂ ਦੀ ਬਸ਼ੇਰੀ ਹੋਊਗੀ?
ਵਛੇਰੀ ਨੂੰ ਜੀ ਛੇਵਾਂ ਮਹੀਨਾ ਲੱਗਿਆ ਵਾ, ਛੇਆਂ ਤੋਂ ਥੋੜ੍ਹੀ ਜਿਹੀ ਘੱਟ ਆ।
ਛੇਆਂ ਤੋਂ ਥੋੜੀ ਘੱਟ ਆ।
ਪੰਜਾਂ ਤੋਂ ਤਾਂ ਉੱਤੇ ਆ, ਛੇਆਂ ਤੋਂ ਘੱਟ ਆ।
ਠੀਕ ਹੈ। ਜਿਹੜਾ ਘੋੜੀਆਂ, ਇਹ ਘੋੜੀਆਂ ਵਾਲਾ ਕਦੋਂ ਤੋਂ ਉੱਪਰ ਰੱਖਦੇ ਹੋਗੇ?
ਘੋੜੀਆਂ ਨੂੰ ਵੀ ਹੋ ਗਏ ਪੰਜ ਛੇ ਸਾਲ ਰੱਖਦੇ ਹੂੰ।
ਪੰਜ ਛੇ ਸਾਲ। ਠੀਕ ਹੈ। ਨਾਲੇ ਕਹਿੰਦੇ ਹੁੰਦੇ ਨੇ ਘੋੜੀ ਸਾਂਭਣੀ ਬਹੁਤ ਔਖੀ ਹੁੰਦੀ ਹੈਗੀ।
ਨਹੀਂ ਜੀ, ਮੇਰੇ ਕੋਲ ਤਾਂ ਪੰਜ ਛੇ ਛੇ ਸੀਗੀਆਂ, ਵੇਚੀਆਂ ਪਿਛਲੇ ਸਾਲ ਹੀ ਮੈਂ।
ਅੱਛਾ,
ਹਾਂ, ਦੋ ਰਹਿ। ਇਹ ਇਹਦਾ ਬਸ ਥੋੜ੍ਹਾ ਜਿਹਾ ਛਾਣ ਕੇ ਪਾਉਣਾ ਪੈਂਦਾ ਨੀਰਾ ਇਹਨਾਂ ਨੂੰ।
ਠੀਕ ਹੈ। ਨੀਰਾ ਛਾਣ ਕੇ ਪਾਉਣਾ ਪੈਂਦਾ।
ਹਾਂ,
ਕੀ ਕੀ ਪਾ ਪਾਉਣਾ ਪੈਂਦਾ ਫਿਰ ਇਹਨਾਂ ਨੂੰ ਜੀ ਜ਼ਿਆਦਾਤਰ?
ਤੂੜੀ ਤੂੜੀ ਤੇ ਚੋਕਰ ਪਾ ਦੇ।
ਹੂੰ,
ਇਹਦਾ ਖਰਚਾ ਤਾਂ ਬੱਠਲ ਕੀ ਮਤਲਬ ਖਾਂਦੀ ਆ ਪੱਠਿਆਂ ਦਾ, ਵੱਡਾ ਨਹੀਂ ਖਰਚਾ।
ਬਾਹਲਾ ਵੱਡਾ ਖਰਚਾ ਤਾਂ ਨਹੀਂ? ਤੇ ਇਹ ਦੰਦ ਕਿੰਨੇ ਹੈਗੀ ਘੋੜੀ ਜਿਹੜੀ ਆਪਣੀ ਆ ਹੈਗੀ?
ਇਹ ਹੋਊਗੀ ਬਾਈ ਸੱਤ ਸਾਲ ਦੇ ਹਟੇ ਹਟੇ ਘੋੜੀ।
ਅੱਛਾ, ਕਈ ਸੂਏ ਲਾ ਗਈ ਹੋਣੀ ਫਿਰ ਤਾਂ ਇਹ।
ਹਾਂ ਹਾਂ, ਕਈ ਸੂਏ ਲਾਏ।
ਤੁਹਾਡੇ ਕੋਲ ਕਿੰਨੇ ਸੂਏ ਸੂਏ ਹੈ ਜੀ?
ਸਾਡੇ ਕੋਲੇ ਸੂਈ ਆ ਤਿੰਨ ਸੂਏ।
ਤਿੰਨ ਸੂਏ।
ਹੂੰ
ਠੀਕ ਹੈ, ਯਾਨੀ ਕਿ ਕਾਫੀ ਉਮਰ ਦੀ ਆ ਘੋੜੀ ਹੈ ਨਾ।
ਹੂੰ ਹੂੰ ਹਾਂਜੀ, ਸਾਊ ਪੂਰੀ।
ਸਾਊ ਆ। ਸਹੀ ਗੱਲ ਆ। ਇਹਦਾ ਤਾਂ ਨਹੀਂ ਰੇਟ ਹਲੇ ਦੱਸਿਆ?
ਨਹੀਂ, ਰੇਟ ਕੋਈ ਨਹੀਂ ਦੱਸਿਆ ਉਹ।
ਲੈ ਵੀ ਤੁਸੀਂ ਰੇਟ ਨਾ ਬਾਪੂ ਜੀ ਹੋਰਾਂ ਦਾ ਨੰਬਰ ਉੱਤੇ ਹੀ ਦੇ ਦਾਂਗੇ ਆਪਾਂ, ਉਹਨਾਂ ਦੇ ਨਾਲ ਤੁਸੀਂ ਆਪ ਹੀ ਸੰਪਰਕ ਬਣਾ ਲਿਓ ਜਿਵੇਂ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ। ਠੀਕ ਹੈ। ਮੈਂ ਮੋਟਾ ਸਮਾਂ ਕੱਢ ਕੇ ਇਹਨਾਂ ਕੋਲ ਆਇਆ ਸੀਗਾ, ਸੋ ਇਹਨਾਂ ਨੇ ਆਪਣੇ ਨਗਾਂ ਬਾਰੇ ਦੱਸਿਆ, ਚੰਗੀ ਗੱਲਬਾਤ ਆ। ਘੋੜੀ ਵੀ ਵਿਕਾਊ ਆ, ਨਾਲ ਬਸ਼ੇਰੀ ਵੀ। ਅੱਡ ਅੱਡ ਵੀ ਲੈ ਸਕਦੇ ਹੋ, ਇਕੱਠੀਆਂ ਵੀ ਲੈ ਸਕਦੇ ਹੋ ਨਾ, ਇਕੱਠੀਆਂ ਵੀ ਲੈ ਸਕਦੇ ਹੋਗੇ।
ਹਾਂ ਹਾਂ, ਇਕੱਠੀਆਂ ਵੀ ਲੈ ਸਕਦੇ ਹਾਂ।
ਜਿਵੇਂ ਵੀ ਸਮਾਂ ਬਣੇ, ਗੱਲਬਾਤ ਬਣੇ, ਤੁਸੀਂ ਖਰੀਦ ਲਿਓ। ਠੀਕ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।